ਬੇਨਤੀ ਆ, ਸੜਕ ਤੋਂ ਪਿੱਛੇ ਹੋ ਜਾਓ ਜੀ।
ਸੇਵਾਦਾਰ ਜੀ, ਅੱਗੇ ਗੱਡੀ ਮੋੜ ਲਓ ਚੌਂਕ ਚੋਂ।
ਡਾਕਟਰ ਕੁਲਦੀਪ ਰਾਏ। ਰਾਜਾ ਸਾਹਿਬ ਦੇ ਮਜਾਰੇ ਜੋ ਜੋੜ ਮੇਲਾ ਹੈ, ਉਹਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਇੱਥੇ ਸੇਵਾ ਕਰ ਰਹੇ ਆ, ਟੈਕਸੀ ਡਰਾਈਵਰ, ਟੈਕਸੀ ਸਟੈਂਡ ਵਾਲੇ ਸਾਰੇ ਸੇਵਾ ਕਰ ਰਹੇ ਆ ਜਾਂ ਹੋਰ ਸੱਜਣ ਮਿੱਤਰ ਸਾਰੇ ਸੇਵਾ ਕਰ ਰਹੇ ਆ। ਬਹੁਤ ਵਧੀਆ ਅਰੇਂਜਮੈਂਟ ਕੀਤਾ ਉਹਨਾਂ ਨੇ। ਟੈਕਸੀਆਂ ਫ੍ਰੀ ਚੱਲਦੀਆਂ ਪਈਆਂ ਇੱਥੋਂ ਰਾਜਾ ਸਾਹਿਬ ਦੇ ਗੁਰਦੁਆਰੇ ਤੱਕ ਚੱਲਦੀਆਂ ਤੇ ਉੱਥੋਂ ਇੱਥੋਂ ਲੁਧਿਆਣੇ ਤੱਕ ਵੀ ਸੰਗਤਾਂ ਨੂੰ ਛੱਡਣ ਦੀ ਤੇ ਅਰੇਂਜਮੈਂਟ ਕੀਤਾ ਹੋਇਆ ਇਹਨਾਂ ਨੇ। ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜੇ ਦੀ। ਆਪਾਂ ਸਾਰੇ ਜਿੰਨੀ ਵੀ ਸੰਗਤ ਆਉਂਦੀ ਆ, ਉਹਨਾਂ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਜਦੋਂ ਵੀ ਇੱਥੇ ਪਹੁੰਚੇ ਆ, ਅਸੀਂ ਲਗਾਤਾਰ ਜਿੰਨੀ ਵੀ ਹੈਗੀ ਸੇਵਾ ਉਹਨਾਂ ਦੇ ਹਾਜ਼ਰ ਹਾਂ। ਤਾਂ ਸੰਗਤ ਵੀ ਇੰਨੀ ਆ ਕਿ ਅਸੀਂ ਕਹਿ ਨਹੀਂ ਸਕਦੇ। ਕਰੀਬ ਕਰੀਬ ਸਾਨੂੰ ਪਤਾ ਲੱਗਾ ਜਿੱਦਾਂ ਵੀ ਕਿ ਕਰੀਬ 7000 ਤੋਂ ਉੱਤੇ ਨੰਬਰ, 7 ਤੋਂ 8000, ਸ਼ਾਇਦ 8000 ਦੇ ਕਰੀਬ ਨੰਬਰ ਉਹ ਆ ਜਿਹੜੇ ਸੇਵਾ 'ਚ ਗੱਡੀਆਂ ਲੱਗੀਆਂ ਹੈ। ਕਿ ਸੇਵਾ ਵੱਧਦੀ ਜਾ ਰਹੀ ਆ, ਲੋਕਾਂ ਦਾ ਇੰਨਾ ਰੁਝਾਨ ਆ ਕਿ ਦੁਨੀਆ ਦਾ ਪਤਾ ਹੀ ਨਹੀਂ ਲੱਗ ਰਿਹਾ ਕਿੱਥੋਂ ਕਿੱਥੋਂ ਸੰਗਤ ਆ ਰਹੀ ਆ। ਇੱਥੋਂ ਸ਼ੁਰੂਆਤ ਆ, ਇੱਥੋਂ ਅਸੀਂ ਪਿਕ ਕਰਦੇ ਹਾਂ, ਪਿੱਛੋਂ ਜੇ ਸੰਗਤ ਸਾਨੂੰ ਉੱਥੋਂ ਰਾਜਾ ਸਾਹਿਬ ਜੀ ਤੋਂ ਮਿਲਦੀ ਆ, ਉੱਥੋਂ ਜਾ ਕੇ ਲੁਧਿਆਣੇ ਤੱਕ ਵੀ ਛੱਡ ਕੇ ਆਉਂਦੇ ਆ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਬਾਕੀ ਸੰਗਤ ਦਾ ਵੀ ਬਹੁਤ ਸਹਿਯੋਗ ਆ ਇੱਥੇ। ਬੜੇ ਠੰਡੇ ਸੁਭਾਅ ਨਾਲ ਖੜ੍ਹਦੇ ਆ, ਚਾਹੇ ਇੰਨੀ ਗਰਮੀ ਦੇ ਵਿੱਚ ਵੀ ਆਰਾਮ ਨਾਲ ਇੰਤਜ਼ਾਰ ਕਰ ਰਹੇ ਆ। ਤਾਂ ਲਗਾਤਾਰ ਇੱਥੇ ਜੋ ਵੀ ਸਾਡੇ ਸਹਿਯੋਗੀ ਆ, ਸੇਵਾਦਾਰ, ਟੈਕਸੀ ਯੂਨੀਅਨ ਸਾਰੀ, ਜਿਨ੍ਹਾਂ ਨੇ ਦਾ ਮੇਨ ਉਪਰਾਲਾ, ਉਹਨਾਂ ਦੇ ਕਰਕੇ ਬਹੁਤ ਹੀ ਵਧੀਆ ਇੱਥੇ ਸੁਚਾਰੂ ਚੱਲ ਰਿਹਾ, ਬੜੇ ਵਧੀਆ ਢੰਗ ਨਾਲ ਕੰਮ ਚੱਲ ਰਿਹਾ। ਹੋਰ ਬਾਕੀ ਦਾ ਧੰਨਵਾਦ ਜੀ, ਸਾਰੀ ਸੰਗਤ ਦਾ ਧੰਨਵਾਦ।